ਪਹਿਲਾ ਹੁਣ ਸੂਬਾ ਬਣ ਗਿਆ ਜਿਹੜਾ ਇਹ Citizenship ਮਾਰਕ ਜਿਹੜਾ ਮੈਂਡੇਟਰੀ ਕਰਤਾ ਜਿਨ੍ਹਾਂ ਨੇ ਵੀ ਅਸੀਂ ਸਾਰਿਆਂ ਦੀ ਲਾ ਦੇਣੇ। ਜਿਹੜਾ ਹੁਣ ਇਸ ਤੋਂ ਬਾਅਦ ਨਵਾਂ ਕੋਈ ਬ- ਵਿਅਕਤੀ ਜੇ ਉਹ ਕੈਨੇਡੀਅਨ ਸਿਟੀਜ਼ਨ ਆ, ਤਾਂ ਉਹ ਜਦੋਂ ਡਰਾਈਵਿੰਗ ਲਾਇਸੈਂਸ ਜਾਂ ਆਈਡੀ ਬਣਾਊਗਾ ਤਾਂ ਉਹਦੇ ਚ ਸੀਐਨ ਕੈਨੇਡੀਅਨ ਲਿਖਿਆ ਹੋਊਗਾ। ਪਰ ਜਿਹੜਾ ਜਿਹੜੇ ਬਣੇ ਹੋਏ ਆ ਉਹ ਤਾਂ ਉਸੇ ਤਰ੍ਹਾਂ ਰਹਿਣਗੇ ਜੇ, ਪਰ ਜਦੋਂ ਰੀਨਿਊ ਕਰਾਓਗੇ ਨਾ, ਉਦੋਂ ਫਿਰ ਤੁਹਾਡਾ ਉਹ ਫਿਰ ਐਡ ਹੋ ਜਾਣਾ, ਜਿਹੜੇ ਕੈਨੇਡੀਅਨ ਸਿਟੀਜ਼ਨ ਹੋਣ ਤੇ ਲਿਖਿਆ ਜਾਣਾ। ਪਰ ਇਹਨੂੰ ਮੈਂਡੇਟਰੀ ਕੀਤਾ, ਪਰ ਜਿਹੜੇ ਦੂਜਾ ਚਾਰ ਸੂਬਿਆਂ ਦੇ ਨਾਲ ਜਿਹੜੇ ਵੱਡੇ ਸੂਬੇ ਆ, ਉਹਨਾਂ ਨੇ ਸ਼ੁ- ਉਹਨਾਂ ਨੇ ਪਹਿਲਾਂ ਹੀ ਕੀਤਾ ਸੀ, ਫਿਰ ਵਾਪਸ ਲਿਆ। ਫਿਰ ਉਹਨਾਂ ਨੇ ਆਪਸ਼ਨਲ ਕਰਤਾ ਵੀ ਜੇ ਤੁਸੀਂ ਤੁਹਾਡੀ ਮਰਜ਼ੀ ਉੱਤੇ ਲਿਖਾਉਣਾ ਲਿਖਾ ਲਓ, ਤੇ ਸਰਕਾਰ ਵੱਲੋਂ ਮੈਂਡੇਟਰੀ ਨਹੀਂ ਕੀਤਾ ਹੁਣ- ਹੋਇਆ, ਪਰ ਇਹਨਾਂ ਨੇ ਕੀਤਾ। ਪਰ ਇਹਦੇ ਤੇ ਇਤਰਾਜ਼ ਵਿਰੋਧੀ ਧਿਰ Alberta ਐਨਡੀਪੀ ਨੇ ਵੀ ਕੀਤਾ ਵੀ ਇਹਦੇ ਨਾਲ ਜਿਹੜੀ ਥੋੜੀ ਪ੍ਰਾਈਵੇਸੀ ਆ ਉਸ ਵਿਅਕਤੀ ਦੀ, ਉਹ ਜਿਹੜੀ ਆ ਉਹ ਲੀਕ ਹੁੰਦੀ ਆ। ਉਧਰੋਂ ਜਿਹੜੇ Alberta ਦੇ ਪ੍ਰਾਈਵੇਸੀ ਕਮਿਸ਼ਨਰ ਹੈਗੇ ਆ ਡਾਇਨ ਮੈਕਲੋਇਡ, ਉਹਨਾਂ ਨੇ ਵੀ ਇਸ ਗੱਲ ਤੇ ਇਤਰਾਜ਼ ਕੀਤਾ। ਉਹ ਕਹਿੰਦੇ ਮੈਨੂੰ ਤਾਂ ਮੇਰੇ ਦਫ਼ਤਰ ਨੂੰ ਪਤਾ ਹੀ ਨਹੀਂਗਾ ਵੀ ਇਹ ਜਿਹੜਾ ਇਹ ਜਿਹੜਾ ਇਨੀਸ਼ੀਏਟਿਵ ਜਿਹੜਾ ਅਨਾਉਂਸ ਕੀਤਾ ਗਿਆ ਹੈ Alberta ਸਰਕਾਰ ਵੱਲੋਂ, ਡੇਲ ਸਮਿਥ ਵੱਲੋਂ, ਉਹ ਕਹਿੰਦੇ ਸਾਨੂੰ ਇਹਦੇ ਬਾਰੇ ਸਾਡੇ ਦਫ਼ਤਰ ਨੂੰ ਕੋਈ ਜਾਣਕਾਰੀ ਨਹੀਂ ਹੈ। ਉਹ ਕਹਿੰਦੇ ਜਿਹੜੇ Citizenship ਹੈਗੀ ਆ, ਇਹ ਇੱਕ ਸੈਂਸਿਟਿਵ ਇਨਫੋਰਮੇਸ਼ਨ ਹੋ ਸਕਦੀ ਹੈ ਔਰ ਹੈਗੀ ਹੁੰਦੀ ਹੈ। ਔਰ ਡਰਾਈਵਰ ਲਾਇਸੈਂਸ ਜਿਹੜੇ ਹੈਗੇ ਆ, ਡਰਾਈਵਰ ਲਾਇਸੈਂਸ ਆਮ ਤੌਰ ਤੇ ਏਜ ਦਾ ਪ੍ਰੂਫ ਵੇਖਣ ਵਾਸਤੇ ਉਹਨਾਂ ਨੂੰ ਵਰਤਦੇ ਆ। ਕਈ ਥਾਵਾਂ ਤੇ ਉਹਦੀ ਲੋੜ ਪੈਂਦੀ ਹੈ ਵੀ ਇਹਨਾਂ ਦੀ ਏਜ ਕਿੰਨੀ ਕੁ ਹੈ, ਜਦੋਂ ਕੋਈ ਬੈਨੀਫਿਟ ਲੈਣੇ ਹੁੰਦੇ ਆ, ਉਹ ਸਾਰਾ ਕੁਝ ਉਹ ਤੇ ਹੁੰਦਾ ਹੀ ਹੈ।